ਸੋ ਕੀ ਧੰਨਾ ਜੀ ਕਹਿੰਦੇ? ਧੰਨਾ ਜੀ ਕਹਿੰਦੇ ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਧਿਆਨ ਮਾਨ ਮਨ ਏਕ ਮਏ। ਕਹਿੰਦੇ ਮੈਂ ਉਹਨਾਂ ਮਹਾਂਪੁਰਖਾਂ ਦੇ ਕੋਲੋਂ ਗਿਆਨ ਲਿਆ, ਸਤਸੰਗ ਸੁਣਿਆ, ਉਹ ਗਿਆਨ ਕਰਕੇ ਅੰਦਰ ਸ਼ਬਦ ਪ੍ਰਵੇਸ਼ ਕੀਤਾ। ਤੁਸੀਂ ਕਦੀ ਝਾਤੀ ਮਾਰੀ? ਬਿਨਾਂ ਗੁਰਬਾਣੀ ਤੋਂ ਅੰਦਰ ਸ਼ਬਦ ਪ੍ਰਵੇਸ਼ ਨਹੀਂ ਕਰਦਾ। ਬਿਨਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਤੋਂ ਤੁਸੀਂ ਜਿੰਨਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਤੇ ਗੁਰਬਾਣੀ 'ਚ ਲਿਖਿਆ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ। ਆ ਫਿਰ ਗੁਰਬਾਣੀ 'ਚ ਲਿਖਿਆ ਬਿਨ ਸਤਿਗੁਰ ਸੇਵੈ ਬਹੁਤਾ ਦੁੱਖ ਲਾਗਾ। ਜਿਹੜਾ ਬੰਦਾ ਬਿਨਾਂ ਸਤਿਗੁਰ ਦੇ ਗਿਆਨ ਤੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਉਹਨੂੰ ਦੁੱਖ ਲੱਗਦਾ ਜੰਮਣ ਮਰਨ ਦਾ, ਪਰ ਪ੍ਰਕਾਸ਼ ਪ੍ਰਗਟ ਨਹੀਂ ਹੁੰਦਾ। ਹੁਣ ਧੰਨੇ ਨੇ ਕੀ ਕੀਤਾ? ਕਹਿੰਦੇ ਮੈਂ ਗੁਰਾਂ ਕੋਲੋਂ ਗਿਆਨ ਲਿਆ, ਉਸ ਗਿਆਨ ਦੇ ਜ਼ਰੀਏ ਮੇਰੇ ਅੰਦਰ ਪ੍ਰਵੇਸ਼ ਕੀਤਾ ਸ਼ਬਦ, ਠੀਕ ਹੈ। ਫਿਰ ਕੀ ਕਹਿੰਦੇ? ਧਿਆਨ ਮਾਨ ਮਨ ਏਕ ਮਏ। ਕਹਿੰਦਾ ਮੇਰਾ ਜਿਹੜਾ ਧਿਆਨ ਹੈ ਮਾਨ, ਕਹਿੰਦੇ ਮੈਂ ਉਹਨਾਂ ਗੁਰੂਆਂ ਦੀ ਸੰਤਾਂ ਦੀ ਗੱਲ ਮੰਨ ਲਈ। ਫਿਰ ਮੇਰਾ ਨਾਲ ਮਨ ਹੈ ਇੱਕ ਥਾਂ ਤੇ ਟਿਕ ਗਿਆ। ਜਦੋਂ ਇੱਕ ਥਾਂ ਤੇ ਟਿਕਿਆ ਤੇ ਕੀ ਹੋਇਆ? ਕਹਿੰਦੇ ਪ੍ਰੇਮ ਭਗਤ ਮਾਣੀ ਸੁਖ ਜਾਣਿਆ, ਠੀਕ ਹੈ, ਤ੍ਰਿਪਤ ਅਗਾਣੇ ਮੁਕਤ ਭਏ। ਕੀ ਕਹਿਣ ਲੱਗੇ ਸੁਣਿਓ, ਕਹਿੰਦੇ ਪ੍ਰੇਮ ਭਗਤ ਮਾਣੀ, ਕਹਿੰਦੇ ਮੈਂ ਉਹਨਾਂ ਗੁਰੂਆਂ ਕੋਲੋਂ ਗਿਆਨ ਲੈ ਕੇ ਤੇ ਸ਼ਬਦ ਪ੍ਰਵੇਸ਼ ਕੀਤਾ, ਨਾਮ ਸਿਮਰਨ ਕੀਤਾ, ਤੇ ਕੀ ਹੋਇਆ? ਸੁਣੋ, ਪ੍ਰੇਮ ਭਗਤ ਮਾਣੀ, ਕਹਿੰਦੇ ਮੈਂ ਪ੍ਰੇਮਾ ਭਗਤੀ ਮਾਣੀ ਹੈ। ਕਹਿੰਦਾ ਭਾਵ ਕਿ ਮੈਂ ਭਗਤੀ ਦਾ ਆਨੰਦ ਮਾਣਿਆ ਹੈ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਪੜ੍ਹਨਾ ਭਗਤੀ ਨਹੀਂ ਹੈ। ਔਖਾ ਲੱਗੂਗਾ ਵੈਸੇ, ਗੁਰਬਾਣੀ ਪੜ੍ਹਨਾ ਭਗਤੀ ਨਹੀਂ ਹੈ। ਭਗਤੀ ਕੀ ਹੈ? ਸੁਰਤ ਸ਼ਬਦ ਦਾ ਮਿਲਾਪ ਭਗਤੀ ਹੈ, ਠੀਕ ਹੈ ਜੀ। ਆਓ ਸੁਣਾਵਾਂ ਭਗਤੀ। ਆਪ ਜੀ ਪੜ੍ਹਨਾ ਗੁਰਬਾਣੀ ਦੇ ਅੰਦਰ ਕਬੀਰ ਸਾਹਿਬ ਨੇ ਕਿਹਾ, ਕੀ ਕਹਿੰਦੇ? ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ। ਕਬੀਰ ਜੀ ਕਹਿੰਦੇ ਗੰਗਾ ਦੇ ਕਿਨਾਰੇ ਮੈਂ ਰਹਿਣ ਲੱਗ ਪਿਆ, ਗੰਗਾ ਦੇ ਕਿਨਾਰੇ ਤੇ ਮੈਂ ਰਹਿਣ ਲੱਗ ਪਿਆ, ਮੈਂ ਉਹਦਾ ਜਲ ਪੀਂਦਾ ਸੀ, ਲੋਕੀ ਲੰਘਿਆ ਕਰਦੇ ਮੈਨੂੰ ਮੱਥਾ ਟੇਕਣ ਲੱਗ ਪਏ। ਕਹਿੰਦੇ ਮੈਂ ਇੱਕ ਦਿਨ ਇੱਕ ਨੂੰ ਪੁੱਛਿਆ ਵੀ ਭਾਈ ਸਾਹਿਬ ਮੱਥਾ ਕਿਉਂ ਟੇਕਦੇ ਹੋ? ਕਹਿੰਦਾ ਤੁਸੀਂ ਸੰਤ ਹੋ, ਮਹਾਂਪੁਰਖ ਹੋ। ਕਹਿੰਦਾ ਕੀ ਪ੍ਰੂਫ ਆ? ਕਹਿੰਦਾ ਗੰਗਾ ਦੇ ਕਿਨਾਰੇ ਰਹਿੰਦੇ ਹੋ, ਗੰਗਾ ਦਾ ਜਲ ਪੀਂਦੇ ਹੋ, ਤੁਸੀਂ ਤੇ ਮਹਾਂਪੁਰਖ ਹੋ। ਤੇ ਕਬੀਰ ਜੀ ਕਹਿੰਦੇ ਮੈਨੂੰ ਅੰਦਰੋਂ ਮਹਿਸੂਸ ਹੋਇਆ ਇਹ ਸੰਤ ਮੰਨਦੇ ਫਿਰਦੇ, ਮੇਰੇ ਅੰਦਰ ਸੰਤਾਂ ਵਾਲੀ ਗੱਲ ਕੋਈ ਨਹੀਂ ਹੈਗੀ, ਮੈਂ ਤਾਂ ਗੰਗਾ ਦੇ ਕਿਨਾਰੇ ਰਹਿਣਾ ਅਜੇ। ਉਹਨਾਂ ਲਿਖਿਆ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ। ਪਰ ਅਗਲੀ ਪੰਕਤੀ ਪੜੋ ਕੀ ਲਿਖਿਆ? ਕਹਿੰਦੇ ਬਿਨ ਹਰ ਭਗਤ ਨਾ ਮੁਕਤ ਹੋਏ ਇਉਂ ਕਹੇ ਰਮੇ ਕਬੀਰ। ਕਬੀਰ ਜੀ ਕਹਿੰਦੇ ਆਪਣੇ ਮਨ ਨੂੰ ਸਮਝਾਇਆ, ਉਹ ਮਨਾ ਗੰਗਾ ਦੇ ਕਿਨਾਰੇ ਰਹਿ ਕੇ ਸੰਤ ਨਹੀਂ ਬਣ ਜਾਈਦਾ, ਬਿਨ ਹਰ ਭਗਤ, ਹਰੀ ਦੀ ਭਗਤੀ ਦੇ ਬਗੈਰ ਮੁਕਤੀ ਨਹੀਂ ਹੁੰਦੀ, ਇਉਂ ਕਹਿ ਰਮੇ। ਕਹਿੰਦਾ ਐਵੇਂ ਸੰਸਾਰ ਨੂੰ ਕਹਿ ਕੇ ਕਬੀਰ ਜੀ ਸੁੱਤ ਸ਼ਬਦ ਦੇ ਵਿੱਚ ਰਮ ਗਏ, ਮਿਲ ਗਏ। ਠੀਕ ਹੈ ਜੀ। ਹੁਣ ਆਪਾਂ ਕੀ ਕਰਦੇ ਆ? ਗੁਰੂ ਘਰ ਆਏ, ਅੰਮ੍ਰਿਤ ਛਕ ਲਿਆ, ਪਾਠ ਕਰ ਲਿਆ, ਗੁਰੂ ਘਰ ਦੀ ਸੇਵਾ ਕੀਤੀ, ਸਭ ਕੁਝ ਕੀਤਾ, ਪਰ ਭਗਤੀ ਨਹੀਂ ਕੀਤੀ। ਕਹੋਗੇ ਕਿੱਥੇ ਲਿਖਿਆ?
ਕਿੱਥੇ ਲਿਖਿਆ ਵੀ ਪਾਠ ਕਰਕੇ ਮੁਕਤੀ ਨਹੀਂ ਹੋਣੀ? ਆਓ ਸੁਣਾਈਏ। 1356 ਅੰਗ ਤੇ ਪੜ੍ਹਿਓ, ਅੰਗ ਨੰਬਰ ਲਿਖ ਲਓ ਸਾਰੇ, 1356 ਅੰਗ ਤੇ ਪੜ੍ਹਿਓ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਾਤਸ਼ਾਹ, ਸੁਣੋ ਕੀ ਕਹਿੰਦੇ। ਕਹਿੰਦੇ ਗੁਰ ਮੰਤਰ ਹੀਨਸ ਜੋ ਪ੍ਰਾਣੀ, ਗੁਰ ਮੰਤਰ ਹੀਨਸ ਜੋ ਪ੍ਰਾਣੀ। ਆਂਦਾ ਜਿਹਦੇ ਸਵਾਸਾਂ ਦੇ ਅੰਦਰ ਗੁਰ ਮੰਤਰ ਨਹੀਂ ਚੱਲਦਾ, ਤ੍ਰਿਗੰਤ ਜਨਮ ਭ੍ਰਸ਼ਟ ਨੇ। ਕਹਿੰਦਾ ਉਹਨੇ ਆਪਣੀ ਜ਼ਿੰਦਗੀ ਲਾਹਨਤਾਂ ਭਰੀ ਭ੍ਰਿਸ਼ਟ ਕਰ ਲਈ ਆ। ਜਿਹੜਾ ਬੰਦਾ ਗੁਰਬਾਣੀ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਨਾਮ ਸਿਮਰਨ ਨਹੀਂ ਕਰਦਾ। 306 ਅੰਗ ਤੇ ਪੜ੍ਹ ਲਓ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਕੀ ਕਹਿੰਦੇ ਸੁਣਿਓ। ਕਹਿੰਦੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਕਹਿੰਦੇ ਦਿਨ ਚੜ੍ਹਿਆ ਗੁਰਬਾਣੀ ਗਾ, ਪਰ ਝਾਤੀ ਮਾਰਿਓ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ ਤੇ ਅੱਗੇ ਡੰਡੀ ਨਹੀਂ ਹੈਗੀ, ਫੁੱਲ ਸਟਾਪ ਨਹੀਂ ਹੈਗਾ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਫੁੱਲ ਸਟਾਪ ਕਿੱਥੇ ਆ? ਬਹਿੰਦੇ ਆ, ਉੱਠਦੇ ਆ, ਹਰ ਨਾਮ ਧਿਆਵੇ, ਇੱਥੇ ਫੁੱਲ ਸਟਾਪ ਆ। ਕੀ ਕਹਿੰਦੇ? ਆਂਦਾ ਦਿਨ ਚੜ੍ਹਿਆ ਗੁਰਬਾਣੀ ਗਾ, ਤੇ ਗੁਰਬਾਣੀ ਗਾਉਣ ਤੋਂ ਬਾਅਦ ਜੇ ਚਾਹੁੰਦਾ ਮੇਰੀ ਮੁਕਤੀ ਹੋ ਜਾਏ, ਜੀਵਨ ਰੁਕ ਜਾਵੇ, ਖਤਮ ਹੋ ਜਾਵੇ, ਜੰਮਣਾ ਮਰਨਾ, ਤੇ ਕੀ ਕਰ, ਹੁਣ ਬਹਿੰਦਾ ਉੱਠਦਾ ਨਾਮ ਧਿਆ। ਨਾਮ ਤੇ ਧਿਆਇਆ ਹੀ ਨਹੀਂ ਆਪਾਂ।